ਇਹ ਜਿਹੜਾ ਮਨੁੱਖ ਆ, ਇਹ ਮਰਨ ਤੋਂ ਬਾਅਦ ਜੀਵਤ ਕਿਵੇਂ ਹੁੰਦਾ? ਜਿਹੜੀ ਮੇਨ ਗੱਲ ਹੈ, ਹਰ ਇੱਕ ਮਨੁੱਖ ਆ, ਹਰ ਇੱਕ ਮਨੁੱਖ ਦਾ ਆਪਣਾ ਆਪਣਾ ਇੱਕ ਔਰਾ ਮੰਡਲ ਆ, ਆਵਾ ਮੰਡਲ ਆ। ਜਿਵੇਂ ਆਪਾਂ ਮਹਾਂਪੁਰਸ਼ਾਂ ਦੇ ਸਿਰ ਦੇ ਪਿੱਛੇ ਆਮ ਤਸਵੀਰਾਂ ਦੇ ਵਿੱਚ ਦੇਖਦੇ ਹਾਂ ਨਾ ਵੀ ਇੱਕ ਔਰਾ ਮੰਡਲ ਬਣਿਆ ਹੁੰਦਾ, ਇੱਕ ਗੋਲ ਚੱਕਰ ਬਣਿਆ ਹੁੰਦਾ, ਉਹ ਆਵਾ ਮੰਡਲ ਹੁੰਦਾ। ਇਹ ਹਰ ਇੱਕ ਮਨੁੱਖ ਦਾ ਹੁੰਦਾ ਹੈ। ਹੁਣ ਦੇਖੋ, ਜਿਵੇਂ ਦਾ ਦੇਖੋ, ਮੈਂ ਹੁਣ ਪਰਮਾਤਮਾ ਦੀਆਂ ਭਾਵੇਂ ਲੱਖ ਗੱਲਾਂ ਕਰਾਂ, ਮੈਂ ਜਿਵੇਂ ਦਾ ਹਾਂ, ਮੇਰਾ ਔਰਾ ਮੰਡਲ ਉਵੇਂ ਦਾ ਹੀ ਹੋਊਗਾ, ਮੇਰਾ ਆਵਾ ਮੰਡਲ ਜਿਹੜਾ ਆਲੇ ਦੁਆਲੇ ਦਾ ਉਵੇਂ ਦਾ ਹੀ ਹੋਊ। ਰੂਸ ਦੇ ਵਿੱਚ ਤਾਂ ਕਿਰਲੀਅਨ ਫੋਟੋਗ੍ਰਾਫੀ ਦੇ ਨਾਲ ਇਹਨਾਂ ਨੇ ਇਹ ਵੀ ਇੱਕ ਸਿੱਧ ਕਰਤਾ। ਉਹ ਕਹਿੰਦੇ ਅਸੀਂ ਇਹਨਾਂ ਦੀਆਂ ਤਸਵੀਰਾਂ ਵੀ ਲੈ ਸਕਦੇ ਹਾਂ ਵੀ ਕਿਹੜੇ ਮਨੁੱਖ ਦਾ ਔਰਾ ਮੰਡਲ ਕਿਹਾ ਜਿਹਾ। ਹੁਣ ਦੇਖੋ, ਜਿਹੜਾ ਸਾਡਾ ਔਰਾ ਮੰਡਲ ਆ, ਹੁਣ ਜੇ ਤਾਂ ਮਨੁੱਖ ਪਵਿੱਤਰ ਆ, ਉਹਦੇ ਆਲੇ ਦੁਆਲੇ ਇੱਕ ਔਰਾ ਮੰਡਲ ਗੋਲਾਈ ਦੇ ਰੂਪ ਦੇ ਵਿੱਚ ਬਣਦਾ। ਬਹੁਤ ਉਹਦੀਆਂ ਰੇਖਾਵਾਂ ਜਿਹੜੀਆਂ ਨਿਕਲਦੀਆਂ ਸਿੱਧੀਆਂ, ਜਮੈਟਰੀਕਲ, ਬਹੁਤ ਸੋਹਣੀਆਂ ਸਿੱਧੀਆਂ ਰੇਖਾ, ਸੁਨਹਿਰੀ ਸੋਹਣੀਆਂ ਰੇਖਾ ਨਿਕਲਦੀਆਂ ਉਹਦੇ ਆਲੇ ਦੁਆਲੇ ਤੋਂ। ਜਿਹਦਾ ਭੈੜਾ ਔਰਾ ਮੰਡਲ ਆ, ਉਹਦੇ ਆਲੇ ਦੁਆਲੇ 'ਤੇ ਵਿੰਗੀਆਂ ਟੇਢੀਆਂ ਰੇਖਾਵਾਂ, ਡਰਾਉਣੀਆਂ ਭੈੜੀਆਂ ਰੇਖਾਵਾਂ ਨਿਕਲਦੀਆਂ। ਇਹ ਕਿਰਲੀਅਨ ਫੋਟੋਗ੍ਰਾਫੀ ਦੇ ਵਿੱਚ ਰੂਸ ਨੇ ਸਿੱਧ ਕਰਤਾ, ਉਹ ਕਹਿੰਦੇ ਅਸੀਂ ਦੇਖ ਸਕਦੇ ਹਾਂ। ਪਰ ਇੱਕ ਗੱਲ ਹੈ ਵੀ ਜਿਹੜਾ ਮਨੁੱਖ ਆ, ਅਕਸਰ ਦੇਖਿਆ ਜਾਂਦਾ ਵੀ ਮਨੁੱਖ ਬਹੁਤ ਬਹੁਤ ਸੁਣਿਆ ਜਾਂਦਾ, ਆਮ ਸਭ ਨੇ ਸੁਣਿਆ ਵੀ ਫਲਾਣਾ ਮਨੁੱਖ ਚਲਾਣਾ ਕਰ ਗਿਆ ਅਤੇ ਉਸ ਤੋਂ ਬਾਅਦ ਉਹ ਜੀਵਤ ਹੋ ਗਿਆ। ਇਹ ਜਿਹੜਾ ਜੀਵਤ ਹੁੰਦਾ, ਇਹ 48 ਘੰਟੇ ਦਾ ਦਾਇਰਾ ਇੱਕ, ਸਿਰਫ 48 ਘੰਟੇ ਦੇ ਵਿੱਚ ਉਹ ਜੀਵਤ ਹੋ ਸਕਦਾ। ਜੇ 48 ਘੰਟੇ ਲੰਘ ਗਏ, ਉਹ ਤੋਂ ਬਾਅਦ ਕੋਈ ਵੀ ਮਨੁੱਖ ਜੀਵਤ ਨਹੀਂ ਹੋ ਸਕਦਾ। ਕਿਉਂ? ਕਾਰਨ ਇਹਦਾ ਇਹ ਆ ਵੀ ਜਿਹੜਾ ਉਹਦੇ ਆਲੇ ਦੁਆਲੇ ਔਰਾ ਮੰਡਲ ਆ, ਆਵਾ ਮੰਡਲ, ਉਹ 48 ਘੰਟੇ ਉਹਦੇ ਆਲੇ ਦੁਆਲੇ ਬਣਿਆ ਰਹਿੰਦਾ ਆਵਾ ਮੰਡਲ। 48 ਘੰਟੇ ਤੋਂ ਬਾਅਦ ਉਹ ਆਵਾ ਮੰਡਲ ਵਿਸਰਜਿਤ ਹੋ ਜਾਂਦਾ, ਚਲਿਆ ਜਾਂਦਾ। ਹੁਣ ਕੋਈ ਵੀ ਮਨੁੱਖ ਆ, ਜੇ ਉਹ ਜੀਵਤ ਹੋਇਆ, ਕਿਤੋਂ ਵੀ ਮਨੁੱਖ ਪਤਾ ਕਰ ਸਕਦਾ, ਉਹ 48 ਘੰਟੇ ਦੇ ਵਿੱਚ ਵਿੱਚ ਜੀਵਤ ਹੋਇਆ ਹੋਊਗਾ, ਉਹ ਤੋਂ ਬਾਅਦ ਨਹੀਂ। ਕਿਉਂਕਿ ਜਦ ਔਰਾ ਮੰਡਲ ਵਿਸਰਜਿਤ ਹੋ ਗਿਆ, ਔਰਾ ਮੰਡਲ ਚਲਿਆ ਗਿਆ, ਉਹ ਤੋਂ ਬਾਅਦ ਮਨੁੱਖ ਦੇ ਜੀਵਤ ਹੋਣ ਦੇ ਕੋਈ ਚਾਂਸ ਨਹੀਂ ਹੈਗੇ। ਰੂਸ ਨੇ ਤਾਂ ਤੀਸਰੇ ਮਹਾਯੁੱਧ ਦੇ ਵਿੱਚ 6 ਵਿਅਕਤੀਆਂ ਨੂੰ ਪੁਨਰ ਜੀਵਤ 48 ਘੰਟੇ ਦੇ ਵਿੱਚ ਕੀਤਾ ਹੈ। ਉਹ ਕਹਿੰਦੇ ਵੀ ਸਾਇੰਸ ਬਹੁਤ ਖੋਜਬੀਨ ਤੋਂ ਬਾਅਦ ਬੜੀ ਮਿਹਨਤ ਦੇ ਨਾਲ, ਇਹ ਤਰੱਕੀ ਦੇ ਨਾਲ ਇੱਥੇ ਤੱਕ ਪਹੁੰਚ ਸਕਦੀ ਹੈ ਵੀ 48 ਦੇ ਘੰਟੇ ਦੇ ਵਿੱਚ ਉਹ ਮਨੁੱਖ ਨੂੰ ਜੀਵਤ ਕਰ ਲੇ, ਕਿਉਂਕਿ ਇਹ ਜਿਹੜਾ ਆਭਾ ਮੰਡਲ ਹੈ, ਇੱਕ ਕੁਦਰਤ ਦਾ ਨਿਯਮ ਆ, ਜਦ ਉਹ ਵਿਸਰਜਿਤ ਹੋ ਗਿਆ 48 ਘੰਟੇ ਤੋਂ ਬਾਅਦ ਕੋਈ ਜੀਵਤ ਹੋਣ ਦਾ ਕੋਈ ਚਾਂਸ ਨਹੀਂ ਹੈ। ਜੋ ਮਨੁੱਖ ਵੀ ਜੀਵਤ ਹੋਇਆ, 48 ਘੰਟੇ ਦੇ ਵਿੱਚ ਵਿੱਚ ਜੀਵਤ ਹੋਇਆ। ਹੁਣ ਜਿਹੜਾ ਇਹ ਜੀਵਤ ਹੁੰਦਾ, ਹੁਣ 48 ਘੰਟੇ ਦਾ ਇੱਕ ਸਾਡੇ ਫਿਰ ਵਿਸ਼ੇਸ਼ ਇੱਕ ਆਗ੍ਰਹਿ ਚੱਲਿਆ, ਇੱਕ ਮਨੁੱਖ ਨੇ, ਕਿਸੇ ਨੇ ਰਸਮ ਬਣਾਈ ਕੋਈ ਫੁੱਲ ਚੁੱਕਣ ਦੀ, ਕਿਸੇ ਨੇ ਕੋਈ, ਹਰ ਇੱਕ ਧਰਮ ਦੇ ਵਿੱਚ, ਮਜ਼੍ਹਬ ਦੇ ਵਿੱਚ ਕੁਛ ਨਾ ਕੁਛ ਪ੍ਰਚਲਿਤ ਹੈ ਐਵੇਂ ਦਾ। ਹੁਣ ਦੇਖੋ, ਇੱਕ ਇਹਦੇ ਨਾਲ ਇੱਕ ਹੋਰ ਗੱਲ ਜੁੜੀ ਵੀ ਜਿਹੜਾ ਮਨੁੱਖ ਮਰਦਾ ਹੈ, ਉਹਦੇ ਪਿਤਾ ਦੇ ਹੱਥੋਂ ਉਹਦਾ ਮਸਤਕ ਤੋੜਿਆ ਜਾਂਦਾ। ਜਿਵੇਂ ਕੋਈ ਆਮ ਦੇਖੋ, ਇੱਕ ਸੱਜਣ ਨੇ ਸਵਾਲ ਕੀਤਾ ਸੀ, ਮੈਨੂੰ ਵੀ ਕਰਿਆ, ਉਹ ਕਿਤੇ ਮਰਗਟ 'ਤੇ ਜਾ ਕੇ ਆ ਰਹੇ ਸੀ, ਉਹ ਕਹਿੰਦਾ ਵੀ ਦੇਖੋ, ਆਹ ਉੱਪਰ ਦੀ ਡੰਡਾ ਸਿੱਟ ਰਹੇ ਨੇ, ਇਸ ਤਰ੍ਹਾਂ ਕਰਦੇ ਨੇ, ਆਹ ਫੁੱਲ ਚੁੱਕਦੇ ਨੇ, ਇਹ ਵੀ ਐਂ ਕਰਮਕਾਂਡ ਆ, ਵੀ ਐਂ ਆ। ਦੇਖੋ, ਜਿਹੜੀਆਂ ਗੱਲਾਂ ਇਹ ਪ੍ਰਚਲਿਤ ਹੁੰਦੀਆਂ ਨੇ, ਇਹ ਪਿਛੋਕੜ ਆ ਜਿਹੜਾ ਇਹਨਾਂ ਦਾ, ਦੇਖੋ, ਉਹ ਪਹਿਲਾਂ ਕੋਈ ਕਾਰਨ ਹੁੰਦਾ ਹੈ। ਜਿਹੜਾ ਕਾਰਨ ਆ, ਜਦੋਂ ਕਾਰਨ ਨੂੰ ਲੰਘੇ ਨੂੰ ਬਹੁਤ ਸਮਾਂ ਬੀਤ ਜੇ, ਤਸਵੀਰ ਬਾਹਲੀ ਧੁੰਦਲੀ ਪੈ ਜੇ, 1000 2000 ਸਾਲ ਲੰਘ ਜਾਣ, ਫਿਰ ਉਹ ਹੌਲੀ ਹੌਲੀ ਉਹਦਾ ਪਿਛੋਕੜ ਸਮਝ ਨਹੀਂ ਆਉਂਦਾ, ਕਿਉਂਕਿ ਪਿਛੋਕੜ ਨਾਲੋਂ ਦੁਨੀਆ ਟੁੱਟੀ ਹੋਈ ਹੁੰਦੀ ਆ। ਉਹਦੇ ਬਾਅਦ ਉਹ ਗੱਲਾਂ ਕਰਮਕਾਂਡ ਦਾ ਰੂਪ ਧਾਰਨ ਕਰ ਜਾਂਦੀਆਂ। ਕਰਮਕਾਂਡ ਤਾਂ ਲੱਗਦਾ ਕਿਉਂਕਿ ਕਰਨ ਵਾਲੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਮੈਂ ਕਰ ਕੀ ਰਿਹਾ। ਹੁਣ ਜਿਹੜਾ ਪੁੱਤਰ ਦੇ ਹੱਥੋਂ ਉਹਦਾ ਮਸਤਕ ਤੋੜੋ, ਡੰਡਾ ਉੱਪਰ ਦੀ ਸਿੱਟਦੇ ਨੇ, ਇਹਦਾ ਕਾਰਨ ਕੀ ਸੀ ਵੀ ਉਹ ਜਿਹੜਾ ਪੁੱਤਰ ਆ ਵੀ ਉਹਦਾ ਮਸਤਕ ਤੋੜੇ, ਕਿਉਂਕਿ ਉਹਦੀ ਖਿਚਾਓ ਪਿੱਛੇ ਵੱਲ ਨਾ ਰਹੇ, ਵੀ ਪੁੱਤਰ ਨੇ ਵੀ ਜਿਹੜਾ ਮਸਤਕ, ਕਿਉਂ ਮਸਤਕ ਦੇ ਵਿੱਚ ਆ ਸਾਡਾ ਆਗਿਆ ਚੱਕਰ, ਵੀ ਆਗਿਆ ਚੱਕਰ ਜਦ ਟੁੱਟਦਾ ਹੈ, ਉਹ ਤੋਂ ਬਾਅਦ ਮਨੁੱਖ ਮੁਕਤੀ ਪ੍ਰਾਪਤ ਕਰ ਲੈਂਦਾ, ਮਨੁੱਖ ਮੁਕਤ ਹੋ ਜਾਂਦਾ। ਆਗਿਆ ਚੱਕਰ ਵੀ ਉਹਦਾ ਖੁੱਲ੍ਹ ਗਿਆ। ਉਹ ਇੱਕ ਤਰ੍ਹਾਂ ਦਾ ਆਗਿਆ ਚੱਕਰ ਨੂੰ ਖੋਲ੍ਹਦਾ, ਮਸਤਕ ਨੂੰ ਤੋੜਦਾ ਵੀ ਆਗਿਆ ਚੱਕਰ ਖੁੱਲ੍ਹ ਗਿਆ, ਵੀ ਮਨੁੱਖ ਇਹ ਮੁਕਤ ਹੋ ਗਿਆ। ਅਤੇ ਉਹ ਜਦ ਮਸਤਕ ਦੇ ਵਿੱਚ ਇਸ ਤਰ੍ਹਾਂ ਇੱਕ ਤਰ੍ਹਾਂ ਦਾ ਡੰਡਾ ਮਸਤਕ ਦੇ ਵਿੱਚ ਮਾਰਿਆ ਜਾਂਦਾ, ਉੱਪਰ ਦੀ ਸਿੱਟਿਆ ਜਾਂਦਾ, ਉਹ ਇੱਕ ਐਂ ਹੁੰਦਾ ਵੀ ਉਹਨੂੰ ਵੀ ਇੱਕ ਪਿੱਛੇ ਦਾ ਖਿਚਾਓ ਵੀ ਨਾ ਰਹੇ, ਕਿਉਂਕਿ ਵੀ ਉਹ ਮੁਕਤ ਹੋ ਗਿਆ, ਪਿੱਛੇ ਦੇ ਖਿਚਾਓ ਰਹੇ ਨਾ। ਹੁਣ ਇਹ ਕਾਰਨ ਸੀ। ਇਹ ਕਾਰਨ ਨੇ ਜਿਹੜੇ ਜੇ ਪਿਛੋਕੜ ਨੂੰ ਨਾ ਸਮਝਿਆ ਜਾਵੇ ਤਾਂ ਇਹ ਕਰਮਕਾਂਡ ਲੱਗਣ ਲੱਗ ਜਾਂਦੇ ਨੇ, ਕਿਉਂਕਿ ਜਿਹੜਾ ਵੀ ਕੋਈ ਕਰਮਕਾਂਡ ਬਣਦਾ, ਅੰਧ ਵਿਸ਼ਵਾਸ ਬਣਦਾ, ਉਹਦੀ ਜੜ੍ਹ ਤਾਂ ਵਿਸ਼ਵਾਸ ਹੁੰਦੀ ਆ। ਜਿਹੜੀ ਜੜ੍ਹ ਹੁੰਦੀ ਆ, ਉਹ ਵਿਸ਼ਵਾਸ ਹੁੰਦੀ ਆ। ਹੌਲੀ ਹੌਲੀ ਜਦੋਂ ਤਸਵੀਰ ਸਦੀਆਂ ਬਾਅਦ ਧੁੰਦਲੀ ਪੈ ਜੇ, ਫਿਰ ਉਹ ਕਰਮਕਾਂਡ ਦਾ ਰੂਪ ਧਾਰਨ ਕਰ ਜਾਂਦੀ ਆ। ਆਮ ਜਨਤਾ ਨੂੰ ਵੀ ਕਰਮਕਾਂਡ ਲੱਗਦਾ ਅਤੇ ਕਰਨ ਵਾਲੇ ਨੂੰ ਵੀ ਕਰਮਕਾਂਡ ਹੀ ਲੱਗੀ ਜਾਂਦਾ। ਉਹ ਇੱਕ ਕਰਦਾ, ਇੱਕ ਕਰਦਾ ਉਹ। ਹੁਣ ਇਹ ਜਿਹੜਾ ਮਨੁੱਖ ਜੀਵਤ ਹੁੰਦਾ, ਉਹ 48 ਘੰਟੇ ਦੇ ਵਿੱਚ ਵਿੱਚ ਜੀਵਤ ਹੋ ਸਕਦਾ, ਕਿਉਂਕਿ ਔਰਾ ਮੰਡਲ ਉਹਦੇ ਆਲੇ ਦੁਆਲੇ ਬਣਿਆ ਰਹਿੰਦਾ ਹੈ। ਪਰ ਜਿਹੜਾ ਮੈਂ ਹੁਣ ਰੂਸ ਵਾਲਾ ਇਹ ਵਿਗਿਆਨਕ ਯੰਤਰਾਂ ਦੇ ਰਾਹੀਂ ਉਹਨਾਂ ਨੇ ਕਿਹਾ ਵੀ ਅਸੀਂ ਦੇਖ ਲੈਂਦੇ ਹਾਂ। ਉਹ ਜਿਹੜਾ ਚੰਗਾ ਆਵਾ ਮੰਡਲ ਬਣਦਾ ਕੋਈ ਮਹਾਂਪੁਰਸ਼ ਦੇ ਦੁਆਲੇ, ਉਹ ਗੋਲਕਾਰ ਅੰਡਾਕਾਰ ਰੂਪ ਦੇ ਵਿੱਚ ਬਣਦਾ, ਉਹ ਲੰਬਾਈ ਦੇ ਵਿੱਚ। ਇਹਦਾ ਮੈਂ ਇੱਕ ਪ੍ਰਤੀਕ ਸ਼ਿਵਜੀ ਮਹਾਰਾਜ ਦਾ ਜਿਹੜਾ ਸ਼ਿਵਲਿੰਗ ਦੀ ਪੂਜਾ ਚੱਲੀ ਹੈ, ਇਹ ਜਿਹੜੀ ਸ਼ਿਵਲਿੰਗ ਦੀ ਪੂਜਾ ਅਸਲ 'ਚ ਸ਼ਿਵਜੀ ਮਹਾਰਾਜ ਵੀ ਇੰਨੇ ਪਹੁੰਚੇ ਹੋਏ ਇੱਕ ਮਹਾਂਪੁਰਸ਼, ਇੱਕ ਜਤੀ, ਬਹੁਤ ਬੜੇ ਜੋਗੀ ਹੋਏ ਨੇ, ਜਿਹੜੇ ਮਤਲਬ ਕਿ 6-6 ਮਹੀਨੇ ਦਾ ਜਿਨ੍ਹਾਂ ਦਾ ਰੁਦਰ ਧਿਆਨ ਲੱਗਦਾ ਸੀ, ਉਹ ਜਦ ਸਮਾਧੀ ਦੇ ਵਿੱਚ 6-6 ਮਹੀਨੇ ਦੀ ਸਮਾਧੀ ਲਾ ਦਿੰਦੇ ਵੀ ਮਤਲਬ ਜਦ ਸਮਾਧੀ 'ਚ ਜਾਂਦੇ ਆਲੇ ਦੁਆਲੇ ਅੰਡਾਕਾਰ ਰੂਪ ਦੇ ਵਿੱਚ ਇੱਕ ਉਹਨਾਂ ਦੇ ਜਿਹੜਾ ਇਹ ਆਵਾ ਮੰਡਲ ਬਣਦਾ ਸੀ, ਉਹ ਇੱਕ ਆਵਾ ਮੰਡਲ ਦੀ ਪੂਜਾ ਹੌਲੀ ਹੌਲੀ ਕੋਈ ਹੋਰ ਰੂਪ ਧਾਰਨ ਕਰ ਗਈ। ਬਾਕੀ ਹੁਣ ਸਮਾਜ ਇਹ ਜਿਹੜੀਆਂ ਗੱਲਾਂ ਨੇ ਹੌਲੀ ਹੌਲੀ ਕੋਈ ਹੋਰ ਰੂਪ ਧਾਰਨ ਕਰ ਜਾਂਦੀਆਂ ਨੇ। ਇਹ ਜਿਹੜਾ ਆਵਾ ਮੰਡਲ ਆ, ਮਹਾਂਪੁਰਸ਼ ਦੇ ਆਲੇ ਦੁਆਲੇ ਇੱਕ ਗੋਲਾਈ ਦੇ ਵਿੱਚ ਅੰਡਾਕਾਰ ਰੂਪ ਦੇ ਵਿੱਚ ਬਣਦਾ। ਇਹ ਜਿਹੜਾ ਮਤਲਬ ਆਵਾ ਮੰਡਲ ਦੀ ਬੜੀ ਮਹਾਨਤਾ ਹੈ। ਇਹਨੂੰ ਜਿਵੇਂ ਕਬੀਰ ਜੀ ਮਹਾਰਾਜ ਕਹਿੰਦੇ, ਕਬੀਰ ਸੋ ਮੁਖ ਧੰਨ ਹੈ ਜੈ ਮੁਖ ਕਹੀਐ ਰਾਮ, ਦੇਹੀ ਕਿਸ ਕੀ ਵਾਪਰੀ ਪਵਿੱਤਰ ਹੋਏ ਵੋ ਗ੍ਰਾਮ। ਉਹ ਕਹਿੰਦੇ ਵੀ ਉਹ ਮੁਖ ਧੰਨ ਆ ਵੀ ਜਿਹੜਾ ਰਾਮ ਜਪਦਾ। ਕਬੀਰ ਜੀ ਮਹਾਰਾਜ ਕਹਿੰਦੇ ਨੇ ਵੀ ਹੁਣ ਉਹ ਮੁਖ ਧੰਨ ਆ ਵੀ ਦੇਹੀ ਕਿਸ ਕੀ ਵਾਪਰੀ ਪਵਿੱਤਰ ਹੋਏ ਵੋ ਗ੍ਰਾਮ, ਵੀ ਉਹਦੀ ਜਿਹੜੀ ਉਹ ਆਪ ਤਾਂ ਪਵਿੱਤਰ ਹੈ, ਜਿਹੜੇ ਸ਼ਹਿਰ ਦੇ ਵਿੱਚ ਰਹਿੰਦਾ ਉਹ ਸ਼ਹਿਰ ਵੀ ਪਵਿੱਤਰ ਹੁੰਦਾ। ਹੁਣ ਦੇਖੋ, ਅਸਲ 'ਚ ਸੂਰਜ ਨੂੰ ਦੇਖਣ ਵਾਸਤੇ ਜਿਵੇਂ ਅੱਖਾਂ 'ਚ ਰੋਸ਼ਨੀ ਚਾਹੀਦੀ ਆ, ਇਸ ਤਰ੍ਹਾਂ ਮਹਾਂਪੁਰਸ਼ ਦੀ ਆਵਾ ਦਾ ਆਨੰਦ ਲੈਣ ਵਾਸਤੇ, ਮਹਾਂਪੁਰਸ਼ ਦੇ ਬੋਲਾਂ ਦਾ ਰਸ ਲੈਣ ਵਾਸਤੇ ਥੋੜ੍ਹਾ ਬਹੁਤਾ ਮਨੁੱਖ ਦੇ ਹਿਰਦੇ ਦਾ ਦੁਆਰ ਖੁੱਲ੍ਹਿਆ ਹੋਣਾ ਚਾਹੀਦਾ ਵੀ ਜਿੱਥੇ ਜਿੱਥੇ ਤੱਕ ਮਨੁੱਖ ਦਾ ਆਵਾ ਮੰਡਲ ਫੈਲਦਾ। ਆਮ ਮਨੋਚਿੰਤਕ ਕਹਿੰਦੇ ਵੀ ਜਿਹੜਾ ਮਨੁੱਖ ਦਾ ਆਵਾ ਮੰਡਲ ਆ, ਬਾਬਾ ਸੰਤ ਸਿੰਘ ਮਸਕੀਨ ਜੀ ਕਹਿੰਦੇ ਵੀ ਮਨੋਚਿੰਤਕ ਮੰਨਦੇ ਨੇ ਵੀ ਉਹ 12-15 ਮੀਲ ਦੇ ਦਾਇਰੇ ਤੱਕ ਪ੍ਰਭਾਵਿਤ ਕਰਦਾ। ਪਰ 12-15 ਮੀਲ ਦੇ ਦਾਇਰੇ 'ਚ ਜਿੱਥੇ ਮਹਾਂਪੁਰਸ਼ ਰਹਿੰਦਾ, ਆਲੇ ਦੁਆਲੇ ਉਹਦੀਆਂ ਪਵਿੱਤਰਤਾ ਦੀਆਂ ਲਹਿਰਾਂ ਜਾਂਦੀਆਂ ਨੇ, ਪਰ ਉਹ ਲਹਿਰਾਂ ਦਾ ਆਨੰਦ ਮਾਣਨ ਲਈ ਥੋੜ੍ਹਾ ਬਹੁਤਾ ਹਿਰਦੇ ਦਾ ਦੁਆਰ ਖੁੱਲ੍ਹਿਆ ਹੋਣਾ ਚਾਹੀਦਾ। ਇਹ ਜਿਹੜਾ ਸਾਡਾ ਔਰਾ ਮੰਡਲ, ਔਰਾ ਮੰਡਲ ਦੀ ਮਹਾਨਤਾ ਬਹੁਤ ਵੱਡੀ ਆ। ਇਸ ਕਰਕੇ ਇਹ ਆਵਾ ਮੰਡਲ ਆ ਜਿਹੜਾ, ਇਹ ਮਨੁੱਖ ਦਾ ਮਰਨ ਤੋਂ ਬਾਅਦ ਵੀ 48 ਘੰਟੇ ਇਹ ਆਲੇ ਦੁਆਲੇ ਬਣਿਆ ਰਹਿੰਦਾ। 48 ਘੰਟੇ ਦੇ ਵਿੱਚ ਵਿੱਚ ਮਨੁੱਖ ਜੋ ਵੀ ਜੀਵਤ ਹੋਇਆ, 48 ਘੰਟੇ ਦੇ ਵਿੱਚ ਵਿੱਚ ਜੀਵਤ ਹੁੰਦਾ। ਜਦੋਂ ਔਰਾ ਮੰਡਲ ਵਿਸਰਜਿਤ ਹੋ ਗਿਆ, ਉਹ ਤੋਂ ਬਾਅਦ ਮਨੁੱਖ ਦੇ ਜੀਵਤ ਹੋਣ ਦੇ ਕੋਈ ਚਾਂਸ ਨਹੀਂ ਹੈਗੇ।